Indian T V News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਥਰਮਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਦਊਗਾ ਉਹ ਆਪਾਂ ਨੂੰ, ਆਪਣਾ ਧਰਨਾ ਸਫਲ ਹੋ ਜਾਊਗਾ। ਜੇ ਇੱਕ ਧੀ ਨੂੰ ਵੀ ਇੱਕ ਪਿੰਡ 'ਚ ਪੈਸੇ ਮਿਲ ਗਏ ਤਾਂ ਤੁਹਾਡਾ ਧਰਨਾ ਸਫਲ ਹੈ। ਉਸ ਤੋਂ ਬਾਅਦ ਕਿਸੇ ਗਰੀਬ ਕੁੜੀ ਦੇ ਵਿਆਹ ਤੇ ਜਿਹੜਾ ਗਰੀਬ ਬੰਦਾ, ਮੈਂ ਤਾਂ ਗਰੀਬ ਹੈ, ਮੈਨੂੰ ਤਾਂ ਪਤਾ ਹੈ, ਵੀਹ ਤੀਹ ਹਜ਼ਾਰ ਰੁਪਏ 'ਚ ਅਗਲਾ ਧੀ ਤੋਰ ਦਿੰਦਾ। ਜੇ ਵੀਹ ਤੀਹ ਹਜ਼ਾਰ ਇੱਧਰੋਂ ਮਿਲ ਜੇ ਉਹਨੂੰ, ਹੋਰ ਕੀ ਚਾਹੀਦਾ? ਇਹ ਜਿਹੜੀਆਂ ਮੰਗਾਂ ਹੈ ਤਾਂ ਛੋਟੀਆਂ, ਪਰ ਬਹੁਤ ਵਧੀਆ।
ਸਰ, ਆਪਣਾ ਨਾਮ ਦੱਸੋ ਜੀ।
ਸਤਵਿੰਦਰ ਸਿੰਘ ਮਿਰਜ਼ਾਪੁਰ ਜੀ।
ਸਰ, ਅੱਜ ਧਰਨਾ ਲਾਇਆ, ਕਿਸ ਪਿੱਛੇ ਲਾਇਆ ਤੁਸੀਂ?
ਦੇਖੋ ਜੀ, ਧਰਨਾ ਜਿਹੜਾ ਲਾਇਆ ਜੀ, ਇਹ ਜਿਹੜੀਆਂ ਲੋਕਲ ਮੰਗਾਂ ਇਲਾਕੇ ਦੀਆਂ, ਇਹਨਾਂ ਪਿੱਛੇ ਧਰਨਾ ਲਾਇਆ। ਇੱਕ ਤਾਂ ਜਿਹੜੇ ਇਲਾਕੇ ਦੇ ਬੰ- ਮੁੰਡੇ ਆ, ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਦੇ ਰਹੇ। ਸਾਰੇ ਬੰਦੇ ਜਿੰਨੇ ਵੀ ਰੁਜ਼ਗਾਰ ਦੇ ਰਹੇ, ਆਊਟ ਆਫ ਸਟੇਸ਼ਨ, ਜਿੰਨੇ ਵੀ ਸਾਡੇ ਬੱਚੇ, ਉਹਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ। ਇੱਕ ਇਹਨਾਂ ਨੂੰ ਸ਼ਗਨ ਸਕੀਮਾਂ ਜਿਹੜੀਆਂ ਪਿੱਛੇ ਚੱਲ ਰਹੀਆਂ, ਸਾਰੀਆਂ ਬੰਦ ਕਰਤੀਆਂ, ਉਹ ਚਾਲੂ ਹੋਣੀ ਚਾਹੀਦੀਆਂ। ਹੋਰ ਜਿਹੜੀ ਕਾਫੀ ਪਾਣੀ ਵਾਲੀ ਇੱਕ ਝੀਲ ਇਹਨਾਂ ਅੰਦਰ ਪੱਟੀ ਵੀ ਹੈ ਜੀ, ਉਹ ਸੱਠ ਫੁੱਟ ਡੂੰਘੀ ਹੈ, ਉਹ ਸਾਡੇ ਇਲਾਕੇ ਦਾ ਸਾਰਾ ਪਾਣੀ ਖਰਾਬ ਹੋ ਰਿਹਾ, ਉਹਦਾ ਕੋਈ ਇੰਤਜ਼ਾਮ ਨਹੀਂ ਕਰ ਰਹੇ ਜੀ। ਬਾਕੀ ਜਿਹੜੇ ਰੋਡ ਦਾ ਇਹ ਬਹੁਤ ਬੁਰਾ ਹਾਲ ਹੈ, ਇਹਦੇ ਉੱਪਰ ਇੰਨੀ ਟ੍ਰੈਫਿਕ ਚੱਲ ਰਹੀ, ਸਾਡੇ ਇਲਾਕੇ ਦੇ ਬੰਦੇ ਨੂੰ ਹਫ਼ਤੇ 'ਚ ਇੱਕ ਅੱਧਾ ਐਕਸੀਡੈਂਟ ਪੱਕਾ ਇਸ ਰੋਡ ਪਰ ਹੋ ਰਿਹਾ। ਕੋਈ ਸੁਣਵਾਈ ਨਹੀਂ ਹੁੰਦੀ। ਇਹਨਾਂ ਨੂੰ ਵੀਹ ਵਾਰੀ ਕਹਿ ਕੇ ਵੀ ਦੇਖ ਲਿਆ। ਇਹ ਕਹਿੰਦੇ ਕੋਈ ਜੇ ਗੱਡੀ ਤੇਜ਼ ਜਾਂ- ਜਾਂਦੀ ਹੈ, ਉਹਦੀ ਸਾਨੂੰ ਫੋਟੋ ਖਿੱਚ ਕੇ ਭੇਜੋ। ਹੁਣ ਅਸੀਂ ਕਿੱਥੇ ਫੋਟੋ ਖਿੱਚੀਏ ਜੀ? ਮੋਟਰਸਾਈਕਲ ਸਕੂਟਰ ਜਿਹੜਾ ਲ- ਜਾ ਰਿਹਾ, ਉਹਦਾ ਕੋਈ ਹਾਲ ਨਹੀਂ। ਜਿਹੜੇ ਨੇ ਗੱਡੀਆਂ ਰਾਖ ਲੈ ਕੇ ਜਾ ਰਹੀਆਂ, ਉਹਨਾਂ ਪਰ ਇੱਕ ਗਿੱਠ ਗਿੱਠ ਰਾਖ ਪਈ ਹੈ, ਪੱਟੀ ਵੀ ਪੱਲੀ ਦਿੰਦੇ ਉਹਦੇ ਪਰ, ਉਹ ਗੱਡੀ ਭਜਾ ਕੇ ਲੈ ਜਾਂਦੇ। ਮੋਟਰਸਾਈਕਲ ਵਾਲੇ ਦਾ ਵਿਚਾਰੇ ਦਾ ਕੋਈ ਹਾਲ ਨਹੀਂ, ਸਕੂਟਰ ਵਾਲੇ ਦਾ ਕੋਈ ਹਾਲ ਨਹੀਂ, ਗੱਡੀ ਵਾਲਾ ਚਲੋ ਵਿਚਾਰਾ ਸ਼ੀਸ਼ੇ ਲਾ ਕੇ ਆਪਣਾ ਜਾ ਰਿਹਾ। ਇਹ ਚੀਜ਼ਾਂ ਸਮੱਸਿਆ ਪੂਰੀਆਂ ਇਹ ਇਲਾਕੇ ਦੀਆਂ। ਇਹ ਦੇਖ ਲਓ, ਢਾਈ ਢਾਈ ਸੌ ਪਾਉਂਡ ਹੈ ਗੱਡੀ ਦੇ ਟਾਇਰਾਂ 'ਚ ਹਵਾ, ਅੱਸੀ ਅੱਸੀ ਟਨ ਗੱਡੀਆਂ ਵਜਨ ਲੈ ਕੇ ਜਾ ਰਹੀਆਂ। ਇਹ ਹਾਲ ਸਾਡੇ ਇਲਾਕੇ ਦਾ ਹੋਇਆ ਪਿਆ। ਇਹ ਕਹਿੰਦੇ ਵਿਕਾਸ, ਚਲੋ ਵਿਕਾਸ ਮੰਨ ਲਈ ਚਾਹੀਦਾ, ਪਰ ਜੇ ਬਚੂਗੇ ਤਾਂ ਹੀ ਵਿਕਾਸ ਹੋਊਗਾ ਨਾ। ਕੈਂਸਰ ਦੀ ਪ੍ਰੋਬਲਮ ਏਡੀ ਤਕੜੀ ਹੈ, ਤੁਸੀਂ ਪੁੱਛੋ ਨਾ। ਦੇਖੋ, ਕਾਲੋ ਮਾਜਰੇ ਜਾਓ ਤੁਸੀਂ, ਕਿਆ ਹਾਲ ਹੋ ਰਿਹਾ ਜੀ ਉੱਥੇ ਕਾਲੋ ਮਾਜਰੇ।
ਇੱਕਦਮ ਰੇਸ਼ੋ
ਜਿਸ ਟਾਈਮ ਇਹ ਪਲਾਂਟ ਲੱਗਿਆ, ਸਾਡੇ ਕੋਲ ਗੱਲ ਹੋਈ ਸੀ ਵੀ ਸਵੇਰੇ ਸਾਢੇ ਨੌ ਵਜੇ ਸਾਡੀਆਂ ਸਟਾਫ ਦੀਆਂ ਗੱਡੀਆਂ ਆਇਆ ਕਰਨਗੀਆਂ, ਸ਼ਾਮ ਨੂੰ ਪੰਜ ਵਜੇ ਨਿਕਲਣਗੀਆਂ। ਬਾਕੀ ਇਹ ਜਿਹੜਾ ਇਲਾਕਾ ਸੜਕ ਇਲਾਕਾ ਵਰਤੂਗਾ। ਅੱਜ ਇਲਾਕਾ ਸੜਕ ਪਰ ਚੜ੍ਹ ਨਹੀਂ ਸਕਦਾ, ਰੋਡ ਪਾਸ ਕਰਨਾ ਵੀ ਔਖਾ ਹੋਇਆ ਵਾ। ਚੌਵੀ ਘੰਟੇ ਦੀਆਂ ਗੱਡੀਆਂ ਸ਼ੂਕਦੀਆਂ ਫਿਰ ਰਹੀਆਂ। ਇਹਨਾਂ ਨੇ ਪਿੱਛੇ ਸਾਲ ਡੇਢ ਸਾਲ ਮਿੱਟੀ ਵੇਚੀ ਹੈ, ਰੋਡ ਪਰ ਚੜ੍ਹਿਆ ਨਹੀਂ ਗਿਆ ਬਾਈ ਜੀ। ਫੋਟੋ ਮੇਰੇ ਕੋਲ ਪਈਆਂ, ਪੰਜਾਹ ਫੋਟੋ ਇਹਨਾਂ ਕੋਲ ਭੇਜੀਆਂ ਹੋਣੀਆਂ, ਕੋਈ ਅਸਰ ਨਹੀਂ ਹੋਇਆ।
ਕੀ ਮੰਗ ਹੈ ਤੁਹਾਡੀ?
ਮੰਗ ਤਾਂ ਇਹੀ ਹੈ ਵੀ ਜੋ ਸਾਰਾ ਸੁਧਾਰ ਹੋਣਾ ਚਾਹੀਦਾ ਇਹਨਾਂ ਚੀਜ਼ਾਂ 'ਚ।
ਕਿੰਨੀ ਦੇਰ ਲਾਓਗੇ ਧਰਨਾ?
ਇਹ ਤਾਂ ਮਿੱਥੇ ਸਮੇਂ ਨੇ ਸਮੇਂ ਲਾਇਆ ਬਾਈ। ਇਹ ਤਾਂ ਸਿਰਫ ਜਿਹੜੇ ਉਰੇ ਆਏ ਆ, ਕੁਝ ਪਿੰਡਾਂ 'ਚੋਂ ਪਤਵੰਤੇ ਸੱਜਣ ਆਏ, ਪੰਚ ਸਰਪੰਚ ਆਏ ਆ, ਕੋਈ ਹਲੇ ਕੋਈ ਪਬਲਿਕ ਨੂੰ ਪਰੇਸ਼ਾਨ ਨਹੀਂ ਕਰਿਆ ਗਿਆ। ਇਹਦੇ 'ਚ ਨਹੀਂ ਲੋਟ ਆਣਗੇ, ਫਿਰ ਸਾਰੇ ਪਿੰਡਾਂ ਦੇ ਪਿੰਡਾਂ ਜਿਹੜੇ ਬੈਠੇ ਨੇ, ਟਰੈਲੀਆਂ ਭਰ ਕੇ ਲਿਆਉਂਗੇ। ਇਹ ਤਾਂ ਸਿਰਫ ਇਹਨਾਂ ਨੂੰ ਸਟਾਰਟਿੰਗ ਕਰੀ ਹੈ ਵੀ ਚਲੋ ਕੋਈ ਗੱਲ ਸਮਝਾਈਏ, ਜੇ ਸਮਝਦੇ ਨਹੀਂ ਸਮਝਣਗੇ ਫਿਰ ਦੇਖੀ ਜਾਂਦੀ ਕਿਆ ਬਣੂ।
ਕੋਈ ਉੱਧਰ ਅੰਦਰ ਅਧਿਕਾਰੀ ਆਇਆ ਤੁਹਾਡੇ ਕੋਲ?
ਚਲੋ ਅਧਿਕਾਰੀ ਤਾਂ ਆਈ ਜਾਊਗਾ, ਜਾਈ ਜਾਊਗਾ, ਇੱਕ ਕੋਈ ਮਸਲਾ ਹੱਲ ਨਹੀਂ ਨਾ ਹੋਣਾ। ਕੋਈ ਰਿਟਰਨ 'ਚ ਦੇਣ ਨਾ ਸਾਡੇ ਕੋਲ।
ਕੋਈ ਨਹੀਂ ਆਇਆ ਜੀ, ਸਵੇਰ ਦੇ ਅਸੀਂ ਬੈਠੇ ਹਾਂ।
ਕਿੰਨੀ ਦੇਰ ਹੋ ਗਈ ਤੁਹਾਨੂੰ ਬੈਠੇ ਨੂੰ?
ਤਹਿਸੀਲਦਾਰ ਸਾਹਿਬ ਸਾਨੂੰ ਸਵੇਰ ਦੇ ਬੈਠੇ ਨੌ ਵਜੇ ਦੇ ਸੀ। ਤਹਿਸੀਲਦਾਰ ਸਾਹਿਬ ਆਏ ਨੇ ਉਰੇ, ਹੋਰ ਆਏ ਹੈ, ਪਰ ਸਾਰਾ ਅੰਦਰ ਤੋਂ ਜਿਹੜਾ ਹੈੱਡ ਹੈ ਉਹ ਆ ਕੇ ਪਬਲਿਕ ਵਿੱਚ ਬੈਠ ਕੇ ਗੱਲ ਕਰੇ ਤਾਂ ਹੀ ਕੋਈ ਮਸਲਾ ਹੱਲ ਹੋਊਗਾ। ਸਾਨੂੰ ਰਿਟਰਨ 'ਚ ਦੇਣ ਕਿਆ ਚੀਜ਼ ਹੈ ਕਿਆ ਨਹੀਂ।
ਬਾਕੀ ਸਰਪੰਚ ਸਾਹਿਬ ਹੈ ਭੱਪਲ ਤੋਂ ਇਹ।
ਇਹ ਸਾਡੇ ਇਹ ਚ- ਸਾਡੇ ਇਲਾਕੇ ਨੂੰ ਇਹਨੇ ਬਰਬਾਦ ਕਰਕੇ ਰੱਖਤਾ। ਪਹਿਲਾਂ ਜਦੋਂ ਇਹਨਾਂ ਨੇ ਸ਼ੁਰੂ ਕਰਿਆ ਸੀ, ਉਦੋਂ ਇਹ ਵੈਲਫੇਅਰ 'ਚ ਸਾਡੇ ਕੁਝ ਖਰਚਾ ਕਰਦੇ ਸੀਗੇ ਆਪਣੇ ਪੈਰ ਜਮਾਉਣ ਲਈ। ਜਦੋਂ ਇਹਨਾਂ ਦੇ ਪੈਰ ਜੰਮ ਗਏ, ਇਹਨਾਂ ਨੇ ਪਿੰਡਾਂ ਦੀ ਸਗਨ ਸਕੀਮ 'ਚ ਇੱਕੀ ਹਜ਼ਾਰ, ਇਕੱਤੀ ਹਜ਼ਾਰ ਰੁਪਏ ਇਸ ਤਰ੍ਹਾਂ ਦਿੰਦੇ ਸੀਗੇ। ਜੋ ਨਵੀਂ ਬੱਚੀ ਜੰਮਦੀ ਸੀ, ਉਹਦੇ ਜਨਮ ਦੇ ਸਕੀਮ ਦਿੰਦੇ ਸੀ। ਉਹ ਇਹਨਾਂ ਨੇ ਸਾਰੀਆਂ ਬੰਦ ਕਰਤੀਆਂ। ਫਿਰ ਪਿੰਡਾਂ 'ਚ ਇਹਨਾਂ ਨੇ ਥੋੜ੍ਹੀ ਬਹੁਤੀ ਗਲੀਆਂ ਬਣਾਈਆਂ, ਕੁਝ ਕੰਮ ਕੀਤੇ ਸੀ, ਉਹ ਵੀ ਸਾਰੇ ਹੁਣ ਬੰਦ ਹੈ। ਇਹਨਾਂ ਦੇ ਦੋ ਅਫਸਰ ਨੇ, ਉਹੀ ਆਪ- ਇਹਨਾਂ ਨੂੰ ਪਿੰਡਾਂ ਦੇ ਇੱਕ ਦੇ ਬੰਦਿਆਂ ਨੂੰ ਕਿਸੇ ਨੂੰ ਆਪਣੇ ਨਾਲ ਰੱਖਿਆ ਹੋਇਆ। ਵੈਲਫੇਅਰ ਦੇ ਸਾਰੇ ਕੰਮ ਬੰਦ ਹੈ। ਇਹਨਾਂ ਦੇ ਜੋ ਬਜਟ ਹੈ, ਦੋ ਪਰਸੈਂਟ ਉਸ ਬਜਟ ਦਾ ਇਹਨਾਂ ਨੇ ਵੈਲਫੇਅਰ ਚ ਲਾਣਾ। ਇੱਕ ਪਿੰਡ ਨੂੰ ਤੀਹ ਲੱਖ ਰੁਪਏ ਆਉਂਦਾ ਜੀ ਵੈਲਫੇਅਰ 'ਚ, ਜੋ ਇਹਨਾਂ ਕੈਲਕੂਲੇਸ਼ਨ ਅਸੀਂ ਕਰੀ ਹੈ, ਪਰ ਇਹ ਤੀਹ ਹਜ਼ਾਰ ਰੁਪਏ ਵੀ ਨਹੀਂ ਇੱਕ ਪਿੰਡ ਨੂੰ ਖਰਚ ਰਹੇ ਸਾਲ 'ਚ। ਦੂਸਰਾ ਜੋ ਪ੍ਰਦੂਸ਼ਣ ਹੈ, ਬ- ਝੀਲ ਸੱਠ ਫੁੱਟ ਡੂੰਘੀ ਝੀਲ ਹੈ ਜੀ। ਜਿਹੜਾ ਜੀਰੇ ਫੈਕਟਰੀ ਕੰਨੀ ਪਾਣੀ ਦਾ ਹਾਲ ਹੋਇਆ ਸੀ, ਉਹੀ ਹਾਲ ਇਹਨਾਂ ਨੇ ਸਾਡਾ ਕਰਤਾ ਆ। ਤੁਹਾਨੂੰ ਮੈਂ ਬੋ- ਨ- ਨੇੜੇ ਨੇੜੇ ਮੋਟਰਾਂ ਨੇ, ਜਿਸ ਦੀ ਪਾਈਪ ਗਲਦੇ ਨਹੀਂ ਜੀ ਕਦੇ ਪਾਣੀ 'ਚ, ਉਹ ਗਲ ਗਏ ਨੇ ਇਹਨਾਂ ਦੇ ਪਾਣੀ ਕਰਕੇ। ਉਹ ਗੰਦਾ ਪਾਣੀ ਧਰਤੀ ਰਸ ਰਿਹਾ, ਕੋਈ ਇਹ ਕੈਮ- ਉਹਨੂੰ ਟਰੀਟ ਨਹੀਂ ਕਰ ਰਹੇ। ਜਿੰਨਾ ਪਾਣੀ ਇਹਨਾਂ ਦੇ ਅੰਦਰ ਆ ਰਿਹਾ ਝੀਲ 'ਚ, ਉਨਾ ਹੀ ਪਾਣੀ, ਕਿਉਂਕਿ ਜੇ ਝੀਲ ਪੱਕੀ ਹੈ ਤਾਂ ਉਨਾ ਹੀ ਪਾਣੀ ਬਾਹਰ ਨਿਕਲਣਾ ਚਾਹੀਦਾ। ਅੰਦਰ ਦਸ, ਬਾਹਰ ਦਸ ਪਰਸੈਂਟ ਪਾਣੀ ਵੀ ਨਿਕਲ ਰਿਹਾ, ਨੱਬੇ ਪਰਸੈਂਟ ਪਾਣੀ ਇਹ ਪੋਲਿਊਟ ਧਰਤੀ 'ਚ ਖਪਾ ਰਹੇ ਨੇ। ਉਹ ਬੰਦ ਹੋਣਾ ਚਾਹੀਦਾ, ਨਹੀਂ ਤਾਂ ਸਾਡਾ ਇਲਾਕਾ ਕੈਂਸਰ ਨਾਲ ਪੀੜਤ ਹੋਣ ਸ਼ੁਰੂ ਹੋ ਗਿਆ, ਕਾਲਾ ਪੀਲੀਆ ਸ਼ੁਰੂ ਹੋ ਗਿਆ, ਫਿਰ ਤਾਂ ਹੌਲੀ ਹੌਲੀ ਮੌਤ ਹੀ ਹੈ, ਮੌਤ ਵੱਲੇ ਵਧਾਂਗੇ। ਜੋ ਹਵਾ 'ਚ ਪ੍ਰਦੂਸ਼ਣ ਹੈ, ਸਾਡੇ ਮੀਂਹ ਨਹੀਂ ਜੀ ਪੈਂਦਾ ਇਲਾਕੇ 'ਚ। ਕਿਤੇ ਵੀ ਰਿਸ਼ਤੇਦਾਰੀ 'ਚ ਫੋਨ ਕਰੋ, ਹਰ ਇੱਕ ਬੰਦਾ ਕਹਿੰਦਾ ਸਾਡੇ ਮੀਂਹ ਪੈ ਗਿਆ। ਸਾਡੇ ਵੱਡਾ ਮੀਂਹ ਪਊਗਾ, ਛੋਟਾ ਮੀਂਹ ਦੇ ਬੱਦਲ, ਐਡਾ ਪ੍ਰਦੂਸ਼ਣ ਹੈ, ਇੰਨੀ ਅੱਗ ਹੈ ਉੱਪਰ। ਰੋਜ਼ ਇੱਕ ਟ੍ਰੇਨ, ਦੋ ਟ੍ਰੇਨਾਂ ਕੋਲੇ ਦੀਆਂ ਫੁੱਕ ਰਹੀਆਂ ਨੇ, ਦੋ ਟ੍ਰੇਨਾਂ, ਉਹ ਸਾਰੀ ਅੱਗ ਹਵਾ 'ਚ ਹੈ। ਛੋਟੇ ਬੱਦਲ ਤਾਂ ਐਂ ਹੀ ਫੁੱਕ ਦਿੰਦੀ ਹੈ ਜੀ। ਬਹੁਤ ਵੱਡਾ ਪ੍ਰਦੂਸ਼ਣ ਹੈ, ਇਹਨਾਂ ਨੂੰ ਇਲਾਕੇ ਵੱਲ ਧਿਆਨ ਦੇਣਾ ਚਾਹੀਦਾ। ਬਿਲਕੁਲ ਅੱਖਾਂ ਬੰਦ ਕਰੀ ਬੈਠੇ ਆ ਅਫਸਰ। ਬਾਰਾਂ ਬਾਰਾਂ ਲੱਖ, ਪੰਦਰਾਂ ਪੰਦਰਾਂ ਲੱਖ ਰੁਪਏ ਇਹਨਾਂ ਦੀਆਂ ਵਿੱਚ ਕਮੇਟੀਆਂ ਦੇ ਅਫਸਰਾਂ ਦੀ ਤਨਖਾਹਾਂ ਬਣਾਈ ਬੈਠੇ ਨੇ। ਉਹ ਪੈਸਾ ਸਾਡਾ ਹੀ ਖਾ ਰਹੇ ਨੇ ਵੈਲਫੇਅਰ ਦਾ। ਹੁਣ ਅਸੀਂ ਜਾ ਕੇ ਪਿੰਡਾਂ 'ਚ ਹਜੇ ਤਾਂ ਅਸੀਂ ਸਿਰਫ ਅੱਜ ਛੋਟਾ ਟ੍ਰੇਲਰ ਤੌਰ ਤੇ ਹਜੇ ਸ਼ੁਰੂਆਤ ਕੀਤੀ ਹੈ। ਜੇ ਨਹੀਂ, ਇਹਨਾਂ ਨੂੰ ਪੂਰੀ ਫਿਲਮ ਵੀ ਦਿਖਾਵਾਂਗੇ। ਵਾਰਨ ਕਰਨ ਆਏ ਹਾਂ ਹਜੇ ਤਾਂ। ਜੇ ਹੁਣ ਨਹੀਂ ਹਟਦੇ ਤਾਂ ਅਣਮਿੱਥੇ ਲਈ ਤਾਂ ਮੈਂ- ਇਸ ਧਰਨਾ ਚੱਲੂਗਾ ਪੂਰੇ ਔਰ ਇਹਨੂੰ ਸਬਕ ਸਿਖਾ ਕੇ ਹਟਾਂਗੇ।
ਸਰ, ਨਾਮ ਦੱਸੋ।
ਮੇਰਾ ਜਸਵਿੰਦਰ ਸਿੰਘ ਜੈਲਦਾਰ ਜੀ, ਪਿੰਡ ਸ਼ਾਮ ਤੋਂ।
ਕੀ ਕਹਿਣਾ ਚਾਹੁੰਦੇ ਜੀ ਇੱਥੇ ਧਰਨੇ ਦਾ?
ਦੇਖੋ ਜੀ, ਇਹ ਜਦੋਂ ਥਰਮਲ ਪਲਾਂਟ ਲੱਗਿਆ ਨਾ ਜੀ, ਇਹ ਉਦੋਂ ਸਾਡੇ ਜਿਹੜੇ ਇਲਾਕਾ ਸੀਗਾ, ਉਹਦੇ ਜ਼ਮੀਨਾਂ ਦੇ ਬਹੁਤ ਰੇਟ ਘੱਟ ਸੀਗੇ ਉਰੇ। ਉਸ ਟਾਈਮ ਲੋਕਾਂ ਨੇ ਕਿਹਾ ਸੀ ਵੀ ਸਾਡੇ ਉਰੇ ਬਹੁਤ ਤਕੜੀ ਡਿਵੈਲਪਮੈਂਟ ਹੋਊਗੀ। ਉਹਦੇ ਸੰਬੰਧ ਦੇ ਵਿੱਚ ਥਰਮਲ ਪਲਾਂਟ ਲੱਗਿਆ ਸੀ ਵੀ ਲੋਕਾਂ ਨੂੰ ਸਿਹਤ ਸਹੂਲਤਾਂ ਕੁਛ ਨਾ ਕੁਛ, ਜਿੱਦਾਂ ਵੀ ਜਿਹੜੇ ਹੁਣ ਜਿੱਦਾਂ ਲੇਬਰ ਹੀ ਲਾ ਲਓ, ਜਿਹੜੇ ਇਹਨਾਂ ਨੇ ਅੰਦਰ ਰੱਖੇ ਹੋਏ ਜੀ, ਸਾਰੇ ਪ੍ਰਵਾਸੀ ਮਜ਼ਦੂਰ ਰੱਖੇ ਹੋਏ। ਸਾਡੇ ਜਿਹੜੇ ਉਰੇ ਕੋਈ ਵੀ ਇਲਾਕੇ ਦਾ ਬੰਦਾ ਇਹ ਰੱਖ ਨਹੀਂ ਰਹੇ, ਬਾਹਰੋਂ ਬੰਦੇ ਰੱਖ ਰਹੇ। ਜੇ ਸਾਡੇ ਕੋਲ ਬੰਦੇ ਰੱਖੇ ਵੀ ਹੋਏ ਆ ਜੀ, ਉਹਨਾਂ ਨਾਲ ਵੀ ਵਿਤਕਰਾ ਕਰਿਆ ਜਾ ਰਿਹਾ। ਵਿਤਕਰਾ ਕਿਵੇਂ ਕਰਿਆ ਜਾ ਰਿਹਾ ਜੀ? ਜਿਹੜੇ ਸਾਡੇ ਬੰਦੇ ਦੀ ਤਨਖਾਹ ਆ, ਉਹ ਪਚਾਨਵੇਂ ਸੌ, ਦਸ ਹਜ਼ਾਰ ਤੋਂ ਉੱਪਰ ਨਹੀਂ ਹੈਗੀ। ਇਹਨਾਂ ਦੇ ਜਿਹੜੇ ਬਾਹਰੋਂ ਪ੍ਰਵਾਸੀ ਜਿਹਨਾਂ ਲਿਆ ਕੇ ਰੱਖੇ ਹੋਏ, ਜਿਹੜੇ ਸਾਡੇ ਸਿਰ ਦੇ ਉੱਪਰ ਥੋਪ ਤੇ ਜੀ, ਮੈਂ ਤਾਂ ਕਹੂੰ ਇਹਨਾਂ ਨੇ, ਉਹਨਾਂ ਦੀ ਤਨਖਾਹ ਕਿਸੇ ਦੀ ਪੱਚੀ ਹਜ਼ਾਰ, ਕਿਸੇ ਦੀ ਪੰਜਾਹ, ਕਿਸੇ ਦੀ ਲੱਖ, ਕਿਸੇ ਦੋ ਲੱਖ। ਹੁਣ ਜਿੱਦਾਂ ਆਹ ਸਾਡੇ ਨਾਸ ਵਾਲੇ ਸਰਪੰਚ ਸਾਹਿਬ ਨੇ ਕਿਹਾ ਵੀ ਜਿੱਦਾਂ ਇਹਨਾਂ ਦਾ ਪੈਸਾ ਤੇ ਵੀ ਤੀਹ ਤੀਹ ਲੱਖ ਰੁਪਈਆ ਪਰ ਪਿੰਡ ਨੂੰ ਦੇਣਾ ਬਣਦਾ ਹੈ, ਤੀਹ ਤੀਹ ਲੱਖ ਦਾ ਛੱਡੋ, ਅਸੀਂ ਤੁਹਾਨੂੰ ਆਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਸਾਡਾ ਪੋਲਿਊਸ਼ਨ ਹੈ, ਜਿਹੜੇ ਸਾਡੇ ਲੋਕ ਨੌਜਵਾਨ ਪੀੜ੍ਹੀ ਸਾਡੀ ਮਰਦੀ ਜਾ ਰਹੀ, ਜਿੱਦਾਂ ਕਿਸੇ ਦੇ ਕਾਲਾ ਪੀਲੀਆ ਹੋ ਗਿਆ, ਕਿਸੇ ਨੂੰ ਟੀਬੀ ਹੋ ਗਈ, ਕਿਸੇ ਨੂੰ ਕੋਲ, ਉਹਦਾ ਕੌਣ ਜ਼ਿੰਮੇਵਾਰ? ਪ੍ਰਸ਼ਾਸਨ ਵਾਲੇ ਅਸੀਂ ਸਵੇਰ ਦੇ ਨੌਂ ਵਜੇ ਦੇ ਉਰੇ ਬੈਠੇ ਹਾਂ, ਸਾਨੂੰ ਕੋਈ ਥਰਮਲ ਪਲਾਂਟ ਦਾ ਬੰਦਾ ਕੋਈ ਸਾਨੂੰ ਸਿੰਗਲ ਮੈਨ ਵੀ ਸਾਨੂੰ ਮਿਲ ਨਹੀਂ ਆਇਆ। ਸਾਰੇ ਤਕਰੀਬਨ ਨੇੜੇ ਤੇੜੇ ਵੀਹ ਪੱਚੀ ਪਿੰਡਾਂ ਦੇ ਤੀਹ ਦੇ ਸਰਪੰਚ ਬੈਠੇ ਆ ਉਰੇ, ਸਿਰਫ ਸਰਪੰਚ, ਪੰਚ ਦੇ ਲੰਬੜਦਾਰ ਸਾਹਿਬ।
ਇਹਨਾਂ ਦੇ ਕੋਈ ਕੰਨ ਦੇ ਸੁਸਰੀ ਨਹੀਂ ਬੋਲ ਰਹੀ, ਕੋਈ ਸਾਨੂੰ ਗੱਲਬਾਤ ਕਰਨ ਨੂੰ ਨਹੀਂ ਆਇਆ। ਕਿ ਪੰਚ ਸਰਪੰਚ ਜਿਹੜੇ ਪਿੰਡਾਂ ਦੇ ਵਿੱਚ ਨੁਮਾਇੰਦੇ ਚੁਣ ਕੇ ਭੇਜੇ ਆ ਪਬਲਿਕ ਨੇ ਜੀ, ਪਿੰਡਾਂ ਵਾਲੇ ਵਾਸੀਆਂ ਨੇ, ਉਹ ਆਹ ਕਰਨ ਵਾ ਕੰਮ ਕਰਨ ਵਾਸਤੇ ਚੁਣ ਕੇ ਭੇਜੇ ਆ ਵੀ ਤੁਸੀਂ ਧਰਨਾ ਦਿਓ। ਅਸੀਂ ਲੋਕਾਂ ਦੀ ਆਵਾਜ਼ ਬਣ ਕੇ ਆਏ ਆ। ਅਸੀਂ ਇਹ ਪ੍ਰਸ਼ਾਸਨ ਨੂੰ ਪੌਣੇ ਚੌਣ ਤੇ ਚੁਣੌਤੀ ਦਿੰਦੇ ਆ ਵੀ ਜੇ ਤੁਸੀਂ ਅੱਜ ਦਾ ਚਲੋ ਥੋੜ੍ਹੀ ਸੀ ਤੁਹਾਡੀ ਤੁਹਾਨੂੰ ਅਸੀਂ ਦਰਵਾਜ਼ਾ ਤੁਹਾਨੂੰ ਥੋੜੀ ਆਵਾਜ਼ ਤੁਹਾਡੇ ਕੰਨਾਂ ਤੱਕ ਪਹੁੰਚਾਉਣ ਆਏ ਆ, ਜੇ ਤੁਸੀਂ।